ਚੱਕਵੇਂ ਪੁੜਿਆਂ ਦੀ ਝੋਟੀ ਬਣਨ ਵਾਲੀ ਆ ਇਹ।
ਜਿੰਨੇ ਪਿੱਛੇ ਉੱਚੇ ਦੀ ਹੁੰਦੀ ਓਨਾ ਹੀ ਆਰਡਰ ਜ਼ਿਆਦਾ ਕੱਢਦੀ ਆ।
ਹਾਂ, ਪਿੱਛਾ ਉੱਚਾ ਇਹਦਾ ਮਿੱਤਰੋ, ਸਿੰਧ ਦੀ ਘੋੜੀ ਵਾਂਗੂ ਪਿੱਛਾ ਉੱਚਾ ਇਹਦਾ।
ਲਓ ਵੀ ਦੇਖ ਸਕਦੇ ਤੁਸੀਂ ਤੇ ਬਹੁਤ ਨਹੀਂ ਸਾਊ ਆ
ਫਿਰ ਚਾਲ ਬੜੀ ਇਹਦੀ, ਐ ਆਉਂਦੀ ਮਿਰਗ ਵਾਂਗੂ ਮਗਰ ਆਉਂਦੀ, ਜਿਵੇਂ ਮਿਰਗ ਦੀ ਚਾਲ ਜਾਂਦੀ ਵੇ
ਦੋਸਤੋ। ਬਰੀਕੀ ਇਹਦੇ ਵਿੱਚ ਸਾਰਿਆਂ ਨਾਲੋਂ ਜ਼ਿਆਦੀ ਆ ਇਹਦੀ। ਵੇਖੋ ਧੌਣ ਕਿੰਨੀ ਬਰੀਕ ਆ, ਪਿੱਛਾ ਕਿੰਨਾ ਉੱਚਾ ਵਾ, ਅੱਖ ਗੁਲਾਬੀ ਆ, ਸਿੰਗ ਬਿਲਕੁਲ ਨਿੱਕਾ ਵਾ ਤੇ ਜੈਜੀ ਮਾਰਕਿੰਗ ਵਾਲੀ ਆ, ਅੱਗੋਂ ਨੀਵੀਂ ਪਿੱਛੋਂ ਉੱਚੀ, ਜਿਵੇਂ ਨੀਲੀ ਦੀ ਹੁੰਦੀ ਆ ਦੋਸਤੋ ਮੱਝ।
ਜਿਆਦੀ ਆ। ਅੱਖ ਵੇਖ ਕਿੰਨੀ, ਹਾਂ ਹਾਂ ਮੋਟੀ ਅੱਖ ਵੇਖ, ਇਹਨੂੰ ਮਣਕਣੀ ਅੱਖ ਕਹਿੰਦੇ ਉਹਨੂੰ ਆ, ਪਿੱਛੋਂ ਉੱਚੀ। ਅਡਰ ਕੁਆਲਿਟੀ ਬਹੁਤ ਸਿਰੇ ਦੀ ਆ। ਕਹਿੰਦਾ ਮੀਣੀ ਲੈ ਕੇ ਦੇ, ਕਹਿੰਦਾ ਬੋਲੀ ਲੈ ਕੇ ਦੇ।
ਲਓ ਜੀ, ਠੀਕ ਆ,
ਮਿੱਤਰੋ ਜਿਹਨੇ ਲੈ ਲਈ ਬੋਲੀ ਤੇ ਉਹਨੇ ਰੱਜ ਕੇ ਖਾ ਲਈ ਬੋਲੀ।
ਹਾਂ ਸਹੀ ਗੱਲ ਆ।
ਇਹ ਲਿਆਂਦੀ ਆ ਬੋਲੀ ਤੇ ਮੀਣੀ।
ਅੱਛਾ
ਇਹ ਮੇਰਾ ਇਰਾਦਾ ਸ਼ੌਂਕ ਹੈ ਇਹਨੂੰ ਘਰੇ ਰੱਖਣ ਦਾ, ਕਿਉਂਕਿ ਘਰ ਦਾ ਸ਼ਿੰਗਾਰ ਆ, ਜਿੱਥੇ ਖੜ ਜੇ ਕਰਮਾਂ ਵਾਲੀ ਤੇ ਮਾਇਆ ਦੇ ਗੱਫੇ ਵਾਧੂ ਹੁੰਦੇ ਆ।
ਅੱਛਾ, ਠੀਕ ਆ ਠੀਕ ਆ, ਲੈ ਵੀ ਖੋਲ ਫਿਰ ਇਹਨੂੰ।
ਹੈਂ, ਇਹ ਆ ਮੀਣੀ ਤੇ ਬੋਲੀ।
ਹਾਂਜੀ ਦੋਸਤੋ, ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਆ ਜੀ? ਲਓ ਵੀ ਅੱਜ ਦੋਸਤੋ ਫਿਰ ਆਪਾਂ ਬਾਪੂ ਦੇ ਫਾਰਮ ਤੇ ਜਿਹੜੇ ਚਾਰ ਨਾਗ ਨਵੇਂ ਆਏ ਆ ਉਹ ਦਿਖਾਉਣ ਲੱਗੇ ਆ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਦੋਸਤੋ ਰਿਕੁਐਸਟ ਕਰਦਾ ਕਿ ਜਿਹੜੇ ਮੇਰੇ ਵੀਰ ਨਵੇਂ ਆਏ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਕਿਉਂਕਿ ਇਹਦੇ ਨਾਲ ਤੁਹਾਡਾ ਦੂਸਰ ਦੋਸਤੋ ਮੰਨ ਲਓ ਮੇਰਾ ਬਹੁਤ ਵੱਡਾ ਹੌਸਲਾ ਅਫਜ਼ਾਈ ਹੁੰਦਾ ਤੇ ਤੁਹਾਡਾ ਦੋਸਤੋ ਚੈਨਲ ਦੇ ਨਾਲ ਪਿਆਰ ਵੱਧ ਜਾਂਦਾ ਹੈਗਾ। ਤੇ ਦੋਸਤੋ ਅੱਜ ਚਾਰ ਨਾਗ ਆਏ ਆ ਤੇ ਚਾਰੇ ਨਾਗ ਹੀ ਦੋਸਤੋ ਬਾਕਮਾਲ ਦੇ ਆਏ ਆ। ਸਭ ਤੋਂ ਪਹਿਲਾਂ ਆਪਾਂ ਇਧਰੋਂ ਟੌਪ ਦਾ ਜਿਹੜਾ ਨਗੀਨਾ ਵਾ ਬੂਰੀ ਤੋਂ ਸ਼ੁਰੂ ਕਰਦੇ ਆ ਤੇ ਬਾਪੂ ਨਾਲ ਕਰਦੇ ਆ ਗੱਲਾਂ ਬਾਤਾਂ। ਤੇ ਐਡਰੈਸ ਪਹਿਲਾਂ ਮੈਂ ਤੁਹਾਨੂੰ ਨੋਟ ਕਰਵਾ ਦੇਵਾਂ, ਨਾਮ ਜਿਹੜਾ ਵਾ ਦੋਸਤੋ ਉਹ ਵੀ ਆਪਾਂ ਪੁੱਛ ਲਾਂਗੇ। ਬਾਕੀ ਪਿੰਡ ਜਿਹੜਾ ਅਕਾਲੀਆਂ ਵਾਲਾ ਦੋਸਤੋ, ਨੇੜੇ ਦੇ ਜਿਹੜੇ ਇਹਨੂੰ ਸ਼ਹਿਰ ਆ ਕੋੜੀ ਸਿੱਖਾਂ, ਜੀਰਾ, ਮਹੂ ਨੇੜੇ ਦੇ ਸ਼ਹਿਰ ਆ। ਤੇ ਅਕਾਲੀਆਂ ਵਾਲਾ ਪਿੰਡ ਬਿਲਕੁਲ ਫਤਿਹਗੜ੍ਹ ਪੰਜਤੂਰ ਸ਼ਹਿਰ ਦੇ ਕੋਲੇ ਆ ਦੋਸਤੋ, ਤਿੰਨ ਤੋਂ ਚਾਰ ਕਿਲੋਮੀਟਰ ਦੀ ਦੂਰੀ ਆ। ਤੇ ਅੱਜ ਆਪਾਂ ਕਰਦੇ ਆ ਗੱਲਾਂ ਬਾਤਾਂ ਤੇ ਤੁਹਾਡੇ ਤੋਂ ਲੈ ਕੇ ਦਿੰਨੇ ਆ ਤੁਹਾਨੂੰ ਸਾਰੇ ਦੋਸਤਾਂ ਨੂੰ ਬਾਪੂ ਤੋਂ ਜਾਣਕਾਰੀ। ਸਤਿ ਸ਼੍ਰੀ ਅਕਾਲ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਬਾਪੂ ਜੀ ਪਹਿਲਾਂ ਆਪਣਾ ਨਾਮ ਦੱਸੀਏ ਜੀ।
ਮੇਰਾ ਨਾਮ ਹੈਗਾ ਸਵਰਨ ਸਿੰਘ ਢਿੱਲੋਂ, ਪਿੰਡ ਅਕਾਲੀਆਂ ਵਾਲਾ, ਜ਼ਿਲ੍ਹਾ ਮੋਗਾ।
ਅੱਛਾ ਜੀ, ਠੀਕ ਆ ਜੀ, ਠੀਕ ਆ ਜੀ।
ਹਾਂਜੀ, ਆਪਣੇ ਕੋਲ ਚਾਰ ਨਾਗ ਆ ਜੀ ਇਸ ਟਾਈਮ।
ਤੇ ਅੱਜ ਕਿੰਨੇ ਨਾਗ ਆਪਾਂ ਵਿਖਾਉਣੇ ਆ? ਅੱਛਾ, ਇਸ ਟਾਈਮ ਚਾਰ ਨਾਗ ਆ।
ਹਾਂਜੀ,
ਤੇ ਬਾਕੀ ਨਾਗ ਵੀ ਮੇਰੇ ਹਿਸਾਬ ਨਾਲ ਚੜ੍ਹਦੇ ਤੋਂ ਚੜ੍ਹਦੇ ਬਾਪੂ ਲੱਭ ਕੇ ਲਿਆਂਦਾ ਹਨਾ?
ਮੈਂ ਨਾ ਤੋਹਫਾ ਤੋਹਫਾ ਜਿਵੇਂ ਕਹਿੰਦੇ ਤੋਹਫਾ, ਇਹ ਸਾਉਣ ਦੇ ਮਹੀਨੇ ਤੀਆਂ ਵਾਲਾ ਤੋਹਫਾ ਆਹ ਲਿਆਂਦਾ।
ਅੱਛਾ ਠੀਕ ਆ,
ਇੱਕ ਬੂਰੀ ਦਾ ਤੋਹਫਾ ਵੇਖੋ, ਮਣਕਣੀ ਅੱਖ ਤੇ ਬੱਗੀ ਮੁੱਛ, ਵੇਖ ਕਿੱਡੀ ਟੌਪ ਕਲਾਸ ਬੂਰੀ।
ਠੀਕ ਆ, ਠੀਕ ਆ ਜੀ। ਇਹਨੂੰ ਤੋਰੀਏ ਮਾੜਾ ਜਿਹਾ, ਮਾੜੀ ਜਿਹੀ ਬਾਹਰ ਕੱਢ ਕੇ ਵਿਖਾ ਦਈਏ।
ਜਿਹਨੇ ਮਿੱਤਰੋ ਲੈਣੀ ਆ ਬੂਰੀ, ਨਾਲ ਪੰਡ ਪਾਓ ਤੂੜੀ, ਵੇਖ ਕਿੱਡਾ ਨਜ਼ਾਰਾ।
ਆ ਲਓ ਵੀ ਮਿੱਤਰੋ, ਬੂਰੀ ਕੱਟੀ, ਇਹਦੀ ਉਮਰ ਦੀ ਗੱਲਬਾਤ ਕਰੀਏ ਤੇ ਕਿੰਨੀ ਕੁ ਹੋਊਗੀ?
ਇਹ ਜੀ ਇਹ ਕਟੀ ਆਹ ਬੂਰੀ?
ਕਿੰਨੇ, ਇੱਕ ਸਾਲ ਦੀ
ਹਾਂਜੀ, ਇਹ ਇੱਕ ਸਾਲ ਦੀ।
ਬੂਰੀ, ਇੱਕ ਸਾਲ ਦੀ ਆ ਤੇ ਇੱਕ ਸਾਲ ਦੀ ਬੂਰੀ ਆ, ਚਾਰੇ ਪੈਰ ਚਿੱਟੇ ਆ।
ਹਾਂਜੀ, ਵੇਖ ਬੂਰੀ, ਚਾਰੇ ਪੈਰ ਵਾਈਟ,
ਸੋ ਤੁਸੀਂ ਦੇਖ ਸਕਦੇ ਆ ਇੱਕ ਸਾਲ ਉਮਰ ਆ ਦੋਸਤੋ ਇਹਦੀ।
ਅੱਖਾਂ ਦੇਖੋ ਦੋਨੇ
ਸੂ
ਬਿੱਲੀਆਂ ਜਿਵੇਂ ਕਹਿੰਦੇ ਹੁੰਦੇ ਆ, ਟੌਪ ਕਲਾਸ ਦੀ ਆ।
ਲਓ ਵੀ ਮਿੱਤਰੋ, ਖੜਨੀ ਖੁੜਨੀ ਵੇਖੋ ਤੇ ਅੱਖਾਂ ਵੇਖੋ, ਸਿਰਾ ਹੋਇਆ ਪਿਆ।
ਜੇ ਖੜਨੀ ਵੇਖ ਸਿੰਗ ਕਿੱਡਾ ਪਤਲਾ।
ਦੇਖੋ ਇਹਦੀ ਬੱਗੀ ਮੁੱਛ। ਤੇ ਜਿਹੜੇ ਵੀਰ ਮੰਗਦੇ ਸੀਗੇ ਕਿ ਇਹ ਨੀਲੀ ਰਾਵੀ ਦੀ ਸਾਰੀਆਂ ਨਿਸ਼ਾਨੀਆਂ ਪੂਰੀਆਂ ਕਰਦੀ ਚਾਹੀਦੀ ਆ, ਤੇ ਲਓ ਇਹ ਨਿਸ਼ਾਨੀਆਂ ਵੀ ਪੂਰੀਆਂ ਕਰਦੀ।
ਹਾਂਜੀ,
ਮੈਂ ਵਿਖਾ ਦੇਵਾਂ ਵੀ ਇਹਦੀ ਸੂਹ ਉੱਪਰ ਵੀ ਨਿਸ਼ਾਨ ਹੈਗਾ ਕਰਮ ਵਾਲੀ ਦੇ।
ਬਸ ਕਰਮ ਵਾਲੇ ਖੜੀ ਰਹਿ।
ਤੇ ਅਡਰ ਵੇਖੋ ਦੋਸਤੋ ਕਿੱਡਾ ਇਹਨੂੰ ਸਾਫ਼ ਲੱਗਾ ਕਰਮ ਵਾਲੀ ਨੂੰ।
ਹਾਂ,
ਲੈ ਚੱਲ ਬਾਪੂ, ਗਰਮੀ ਬਹੁਤ ਆ। ਲਓ ਵੀ ਦੋਸਤੋ, ਅੱਛਾ
ਬੂਰੀ ਆ ਬਹੁਤ ਟੌਪ ਦੀ, ਸਕਿਨ ਵੇਖ ਕਿੰਨੀ ਪਤਲੀ ਤੇ ਬੇਲ ਵੇਖ ਕਿੰਨੀ ਲੰਮੀ।
ਇਹ ਤਾਂ ਗੱਲ ਤੇਰੀ ਸਹੀ ਆ ਬਾਪੂ, ਕੱਟੀ ਬਹੁਤ ਚੰਗੀ ਆ। ਥੋੜਾ ਜਿਹਾ ਅੱਜ ਕਿਵੇਂ ਲਿੱਸੀ ਜੀ ਲੱਗਣ ਡਈ ਆ, ਕੀ ਗੱਲ, ਪੱਠੇ ਪੁੱਠੇ ਘੱਟ ਖਾਦੇ ਕਿ ਆਈਆਂ?
ਨਹੀਂ ਨਹੀਂ ਲੱਸੀ ਨਹੀਂ, ਗਰਮੀ ਆ ਅਜੇ ਤਾਂ ਆਈਆਂ ਹੀ ਆ, ਕੱਲ ਆਇਆ ਗਰਮੀ ਚ ਆਈਆਂ ਵਿਚਾਰੀਆਂ, ਤੇ ਥੋੜੀ ਜੀਵ ਨਹੀਂ ਲਾਉਂਦਾ ਤੇ ਪੱਠੇ ਪੁੱਠੇ ਵੀ ਅਜੇ ਹਿਸਾਬ ਨਾਲ ਦਾਣਾ ਪਾਇਆ, ਪਰ ਚਾਰੂ ਤਾਂ ਅੱਗੇ ਹੀ ਬੂਰੀ ਤੇ ਚਾਰੂ ਬਹੁਤ ਹੁੰਦੀ ਆ, ਚੱਕਦੀ ਆ ਪੂਰੇ ਫਟੇ ਇਹ।
ਅੱਛਾ ਅੱਛਾ, ਪਹੂ ਜੀਭ ਨਹੀਂ ਲਾਉਂਦਾ ਕਈ ਵਾਰੀ ਆ ਕੇ ਨਾ। ਠੀਕ ਆ। ਅੱਛਾ ਅੱਛਾ, ਠੀਕ ਆ। ਇੱਧਰ ਨੂੰ ਮਾੜਾ ਜਿਹਾ ਮੂੰਹ ਕਰਕੇ ਵਿਖਾ ਦਿਓ।
ਆ ਲਓ ਇੱਧਰ ਉਹ ਬਿੱਲੋ,
ਤੇ ਕਿੰਨਾ ਕੁ ਦੁੱਧ ਸੀ ਇਹਦੀ ਮਾਂ ਦਾ ਜੀ?
ਇਹਦਾ ਹੀ ਮਾਂ ਦਾ ਦੁੱਧ ਬਹੁਤ ਰਿਕਾਰਡ ਵਧੀਆ ਸੀ ਉਹਨਾਂ ਦਾ।
ਅੱਛਾ
ਹਾਂਜੀ, ਸਾਢੇ ਚੌਦਾਂ ਲੀਟਰ ਦੁੱਧ ਉਹਨੇ ਦਿੱਤਾ। ਹਾਂ, ਗਬੜੀ ਵਾਲਾ ਹੈਂ, ਪਿਓ ਬਾਰੇ ਨਹੀਂ ਕੋਈ ਪਤਾ, ਕਿਉਂਕਿ ਐਵੇਂ ਆਪਾਂ ਝੂਠ ਨਹੀਂ ਮਾਰਨਾ, ਨਾ ਮਾਰਿਆ।
ਅੱਛਾ, ਤੇ ਕੋਈ ਪਿਓ ਬਾਰੇ ਪਤਾ ਕਿ ਨਹੀਂ? ਠੀਕ ਆ। ਹੂੰ,
ਇਹਦੀ ਮਾਂ ਦਾ ਰਿਕਾਰਡ ਉਹਨੇ ਦੱਸਿਆ ਚੌਦਾਂ ਲੀਟਰ ਦੁੱਧ ਦਿੱਤਾ।
ਠੀਕ ਆ। ਪਿਓ ਆਪੇ ਦਰਸ਼ਕ ਆਪੇ ਆਪਦੀ।
ਤੇ ਹਾਂ, ਪਿਓ ਤਾਂ ਦਰਸ਼ਕ ਦੇਖ ਹੀ ਲੈਣਾ ਵੀ ਜੇ ਇਹਦੀ ਚੰਗੀ ਬਰੀਡ ਆ ਤੇ ਚੰਗਾ ਪਿਓ ਹੋਊ।
ਹਾਂ, ਬੇਲ ਬੂਲ ਕੱਦ ਕੁੱਦ ਚੰਗੀ ਆ ਨਾ?
ਬੇਲ ਕੱਦ ਵੇਖ, ਮਣਕਣੀ ਅੱਖ, ਬੱਗੀ ਮੁੱਛ ਤੇ ਸਕਿਨ ਪਤਲੀ ਤੇ ਵੇਖ ਸਿੰਗ ਕਿੱਡਾ ਸੋਹਣਾ, ਸਿੰਗ ਬਹੁਤ ਵਧੀਆ ਲੱਗਾ ਇਹਨੂੰ।
ਠੀਕ ਆ ਠੀਕ ਆ। ਬੰਨ ਦਈਏ ਬਾਪੂ ਇਹਨੂੰ। ਠੀਕ ਆ। ਤੇ ਮੁੱਲ ਇਹਦਾ ਕੀ ਕਰਦੇ ਆ?
ਇਹਦਾ ਮੁੱਲ ਇੱਕੋ ਹੀ ਕਰੀਏ,
ਇਹ ਕੋਈ ਕਰਦੇ, ਕਿਉਂਕਿ ਜੇ ਫੋਨ ਤੇ ਕਰੇਗਾ ਨਾ ਬਾਹਲੇ ਚੱਕਰਾਂ 'ਚ ਪਾਉਣਗੇ।
ਕਿਉਂਕਿ ਫੋਨ ਤੇ ਫੋਨ ਬਹੁਤ ਆਉਂਦੇ ਵਾ। ਮੁੱਲ ਇਹਦਾ ਤੀਹ ਹਜ਼ਾਰ ਰੁਪਈਆ।
ਤੀਹ ਹਜ਼ਾਰ ਰੁਪਈਆ ਲੈਣ ਦੇਣੀ ਆ, ਵਿੱਚ ਹੋ ਜੂ ਮਾਣ ਤਾਣ।
ਹਾਂ, ਲੈਣ ਦੇਣੀ ਕੋਈ ਮਾਣ ਤਾਣ ਹਲਕਾ ਫੁਲਕਾ, ਇਹਦੇ 'ਚ ਕੋਈ ਹੈ ਨਹੀਂ ਇੰਨੀ ਖੂਬੀ।
ਠੀਕ ਆ ਠੀਕ ਆ। ਇਸ ਤੋਂ ਅੱਗੇ ਦੋ ਨੰਬਰ ਤੇ ਕੱਟੀ ਆਪਾਂ ਜ਼ਰੂਰ ਵਿਖਾਈ ਜਿਹੜੀ ਦਰਸ਼ਕਾਂ ਨੂੰ।
ਆਹ ਦੋ ਨੰਬਰ ਤੇ ਆ ਵੇਖੋ ਜੀ, ਇਹ ਵੀ ਮਿੱਤਰੋ, ਹਾਂ ਹਾਂ ਇਹ ਸਾਲ ਦੀ ਆ, ਪੂਰੇ ਸਾਲ ਦੀ।
ਇਹਦੀ ਵੀ ਉਮਰ ਮੇਰੇ ਹਿਸਾਬ ਨਾਲ ਸਾਲ ਕੁ ਦੇ ਲਗਭਗ ਹੀ ਲੱਗਦੀ ਆ। ਠੀਕ ਆ ਠੀਕ ਆ।
ਦੇਖ ਸਿੰਗ ਤੇ ਚਾਰੇ ਪੈਰਾਂ ਤੇ ਜਾਇਜ਼ ਮਾਰਕੀਟ,
ਲੈ ਆ ਇਹਨੂੰ, ਕੱਢ ਲਿਆ ਬਾਹਰ। ਲਓ ਦੋਸਤੋ, ਇਹ ਵੀ ਕਰੋ ਦਰਸ਼ਨ ਇਹਦੇ ਵੀ ਕਰਮ ਵਾਲੀ ਦੇ, ਬਹੁਤ ਚੰਗੀ ਇਹ ਵੀ। ਕੱਦ ਕਾਠ ਬੇਲ ਬੂਲ ਚੰਗੀ ਆ।
ਬੇਲ ਚੰਗੀ ਇਹਦੀ। ਬਾਕੀ ਇਹ ਦੋਹਰੇ ਬੰਦੀ ਆ, ਇਹ ਬਾਰਡਰ ਏਰੀਏ ਦੀ ਆ ਮਿੱਤਰਾ, ਇਹ ਚਰਾਂਦ ਵਾਲੀ ਕੱਟੀ ਆ ਬਾਰਡਰ ਏਰੀਏ ਦੀ।
ਕਿਹੜੇ ਏਰੀਏ ਦੀ ਆ ਬਾਪੂ ਇਹ? ਦੋਰੇ ਬੰਦੀ ਆ। ਠੀਕ ਆ ਠੀਕ ਆ।
ਵੇਖ ਸਿੰਗ ਦੇਖ ਕਿੱਡਾ ਸੋਹਣਾ ਤੇ ਖੜਮੀ ਦੇਖ ਆਵੇ, ਬੱਗੀ ਮੁੱਛ ਵੀ ਜਾਣੀ ਮਾੜਾ ਨਿਸ਼ਾਨ ਹੈਗਾ।
ਬੇਲ ਬੂਲ ਬਹੁਤ ਚੰਗੀ ਆ ਦੋਸਤੋ ਇਹਦੀ, ਖੜਨੀ ਖੁੜਨੀ ਸ਼ਰੀਫ ਪੁਣਾ ਵਾਲਾ ਇਹਦੇ ਚ ਹਨਾ। ਠੀਕ ਆ। ਚਾਰੇ ਪੈਰ ਚਿੱਟੇ ਆ ਗਏ ਤੇ ਥਣ ਚਾਰ ਹੀ ਆ ਨਾ ਬਾਪੂ?
ਹੂੰ, ਚਾਰੇ ਪੈਰ ਚਿੱਟੇ ਆ। ਹਾਂ ਹਾਂ, ਚਾਰ ਥਾਣ ਓਕੇ ਆ, ਕੋਈ ਪੰਜਵਾਂ ਚੋਬਾ ਨਹੀਂ ਲੱਗਾ।
ਲਓ ਵੀ ਇਹਦੀ ਸਕਿਨ ਸਕੂਨ ਬਹੁਤ ਪਤਲੀ ਆ ਦੋਸਤੋ, ਜਿਵੇਂ ਕਾਗਜੀ ਨਿੰਬੂ ਹੁੰਦਾ ਇਦਾਂ ਦੀ ਪਤਲੀ ਆ। ਤੁਸੀਂ ਕੋਲੇ ਜਦੋਂ ਆਉਂਗੇ ਤਾਂ ਤੁਸੀਂ ਆਪੇ ਵੇਖ ਕੇ ਕਹੋਗੇ ਕਿ ਵੀਰ ਵਾਕਈ ਗੱਲ ਬਿਲਕੁਲ ਸਹੀ ਆ। ਲੈ ਆ ਬਾਪੂ, ਮੋੜ ਲਿਆ। ਲਓ
ਸਾਲ ਦੀ ਉਮਰ 'ਚ ਕੱਟੀ ਵੇਖੋ ਤੁਸੀਂ, ਬਾਂਹ ਭਰੀ ਆ ਪੂਰੀ ਹੈਂ, ਤੇ ਰੂੰ ਵਰਗੀ ਪੋਲੀ ਆ।
ਨਹੀਂ ਸੋਹਣੀ ਆ ਕੱਟੀ, ਰੱਬ ਬਣਾਉਣ ਵਾਲੇ ਨੇ ਕੋਈ ਕੱਚ ਨਹੀਂ ਛੱਡਿਆ।
ਸਕਿਨ ਵੇਖ ਕਿੰਨੀ ਪਤਲੀ ਐ ਵੇਖ,
ਠੀਕ ਆ। ਲੈ ਚਲੋ ਜੀ, ਬੰਨੋ ਉੱਥੇ ਇਹਨੂੰ ਵੀ। ਤੇ
ਇਹਨੂੰ ਕਹਿੰਦੇ ਆ ਟੌਪ ਕਲਾਸ।
ਚਲੋ ਮਾਲਕ ਜਿਹੜਾ ਵੀ ਲੈ ਕੇ ਜਾਊਗਾ ਉਹਨੂੰ ਚੰਗਾ ਦੁੱਧ ਪਿਆਉਣ ਦੀ ਉਮੀਦ ਆ।
ਹਾਂ, ਜਾਂਦਾ ਕਰਮਾ ਭਾਗਾਂ 'ਚ ਕਰੇ ਦੁੱਧ ਪਿਆਵੇ।
ਇੱਧਰ ਬੰਨ ਦੇ, ਇੱਧਰਲੇ ਪਾਸੇ ਆ ਪੈਪ ਜੇ ਨਾ ਬੰਨ, ਇੱਧਰ ਦੂਜੀ ਆਪਾਂ ਕੱਟੀ ਦੀ ਫਿਰ ਚੰਗੀ ਤਰ੍ਹਾਂ ਵੀਡੀਓ ਬਣ ਜੂਗੀ। ਇਹ ਇੱਥੇ ਬੰਨ ਦੇ। ਇਹਦਾ ਫਿਰ ਮੁੱਲ ਬਾਪੂ ਕੀ ਕਰਦਾ ਇਹਦਾ ਮੁੱਲ?
ਹਾਂਜੀ, ਇਹਦਾ ਯਾਰ ਜਾਇਜ਼ ਜਾਇਜ਼ ਕਰ ਦਿਆਂਗੇ, ਛ ਛੱਬੀ ਕੁ ਹਜ਼ਾਰ ਰੁਪਇਆ ਮੁੱਲ ਹੈ, ਮਾਣ ਕਰ ਦਿਆਂਗੇ ਯਾਰ।
ਜੈ ਜੈ ਮਾਣ ਤਾਣ ਕਰਦੇ। ਕਿੰਨੀ ਐਂਡ ਦੇਣ?
ਹੋਰ ਦੱਸ।
ਨਹੀਂ ਹਜ਼ਾਰ ਨਹੀਂ, ਤੇਈ ਹਜ਼ਾਰ ਦੀ ਦੇ ਦਈਏ, ਬਾਈ ਹਜ਼ਾਰ ਦੀ ਦੇ ਦੇ।
ਨਹੀਂ ਹਜ਼ਾਰ ਹੈਂ, ਚੱਲ ਯਾਰ ਦੇ ਦਿਆਂਗੇ ਆਪ ਦਰਸ਼ਕਾਂ ਨੂੰ ਬਾਈ ਦੀ ਆਪਾਂ, ਬਾਈ ਹਜ਼ਾਰ ਦਾ ਮਾਣ ਤਾਂ।
ਹਾਂ ਜਾਂ ਨਾ? ਲਓ ਵੀ ਬਾਈ ਹਜ਼ਾਰ ਦੀ ਕੱਟੀ ਆਹ ਬਾਪੂ ਤੋਂ ਲੈ ਦਾਂਗੇ ਤੁਹਾਨੂੰ।
ਹਾਂ ਹਾਂਜੀ।
ਤੇ ਇਸ ਤੋਂ ਅੱਗੇ ਫਿਰ ਆਹ ਨਗੀਨਾ ਕਿੱਧਰੋਂ ਕੱਢ ਲਿਆ?
ਆਹ ਦੇਖ ਤੂੰ ਨਗੀਨਾ ਮਿੱਤਰਾ, ਕਿਹੜੀਆਂ ਬਾਤਾਂ ਕੱਟੀ ਵੇਖ ਇਹਦੀ ਹੈਂ।
ਅੱਛਾ ਅੱਛਾ, ਉਮਰ ਹੋਊਗੀ ਡੇਢ ਕੁ ਸਾਲ ਦੇ ਨੇੜੇ।
ਹਾਂ, ਡੇਢ ਸਾਲ ਦੀ, ਪੂਰੀ ਡੇਢ ਸਾਲ ਦੀ ਕੱਟੀ ਆ ਇਹ, ਤੇ ਖੀਰੀ ਬਿਲਕੁਲ ਖੀਰੀ ਆ, ਖੀਰੀ ਆ, ਜ਼ਬਾਨ ਗੁਲਾਬੀ ਆ।
ਅੱਛਾ, ਖੀਰੀ ਆ। ਠੀਕ ਆ, ਖੀਰੀ ਆ। ਬਸ ਛੱਡ ਦੇ, ਛੱਡ ਦੇ। ਤੇ ਤੋਰੀਏ ਨੂੰ ਮਾੜਾ ਜਿਹਾ ਆ ਇਹਦੇ ਖੋਲ ਲੋ ਅੜੀ ਇਹਦੀ ਮਾੜੀ ਜੀ ਤੇ।
ਤੇ ਇਹ ਐ ਨਾ ਅਜੇ ਆਈਆਂ ਕੱਲ੍ਹ ਕਰਕੇ ਤੇ ਮਾੜਾ ਜੀ ਲਾਉਂਦੀਆਂ ਹੌਲੀ ਹੌਲੀ, ਤੇ ਵਾੜ ਪੈ ਜਾਂਦੀ ਦੂਰ।
ਅੱਛਾ, ਕੱਟੀ ਇਹ ਵੀ ਬਹੁਤ ਸੁਨੱਖੀ ਆ ਨਾ, ਹੁਸਨ ਹਸਨ ਬਹੁਤ ਜ਼ਿਆਦਾ ਲੱਗਾ ਇਹਨੂੰ ਵੀ।
ਹਾਂ, ਵਾੜ 'ਚ ਵੀ ਕੋਈ ਪਸ਼ੂ ਹੱਸ ਜਾਂਦੇ ਦੂਰ। ਵੇ ਖੁੱਲੇ ਪਿੰਡੇ ਦੀ ਚੱਕਵੇਂ ਪੁੜਿਆਂ ਦੀ ਝੋਟੀ ਬਣਨ ਵਾਲੀ ਆ ਇਹ।
ਬਾਕੀ ਦੋਸਤੋ ਜਿਹੜੀ ਨੀਲੀ ਜਿੰਨੇ ਪਿੱਛੇ ਉੱਚੇ ਦੀ ਹੁੰਦੀ ਓਨਾ ਹੀ ਆਰਡਰ ਜ਼ਿਆਦਾ ਕੱਢਦੀ ਆ।
ਹਾਂ, ਪਿੱਛਾ ਉੱਚਾ ਇਹਦਾ ਮਿੱਤਰੋ, ਸਿੰਧ ਦੀ ਘੋੜੀ ਵਾਂਗੂ ਪਿੱਛਾ ਉੱਚਾ ਇਹਦਾ।
ਲਓ ਵੀ ਦੇਖ ਸਕਦੇ ਤੁਸੀਂ। ਤੇ ਬਹੁਤ ਨਹੀਂ ਸਾਊ ਆ
ਫਿਰ ਚਾਲ ਬੜੀ ਇਹਦੀ, ਐ ਆਉਂਦੀ ਮਿਰਗ ਵਾਂਗੂ ਮਗਰ ਆਉਂਦੀ, ਜਿਵੇਂ ਮਿਰਗ ਦੀ ਚਾਲ ਜਾਂਦੀ ਵੇ
ਦੋਸਤੋ, ਬਰੀਕੀ ਇਹਦੇ ਵਿੱਚ ਸਾਰਿਆਂ ਨਾਲੋਂ ਜ਼ਿਆਦੀ ਆ ਇਹਦੀ। ਵੇਖੋ ਧੌਣ ਕਿੰਨੀ ਬਰੀਕ ਆ, ਪਿੱਛਾ ਕਿੰਨਾ ਉੱਚਾ ਵਾ, ਅੱਖ ਗੁਲਾਬੀ ਆ, ਸਿੰਗ ਬਿਲਕੁਲ ਨਿੱਕਾ ਵਾ ਤੇ ਜੈਜ਼ ਜੀ ਮਾਰਕਿੰਗ ਵਾਲੀ ਆ, ਅੱਗੋਂ ਨੀਵੀਂ ਪਿੱਛੋਂ ਉੱਚੀ, ਜਿਵੇਂ ਨੀਲੀ ਦੀ ਹੁੰਦੀ ਆ ਦੋਸਤੋ ਮੱਝ।
ਜਿਆਦੀ ਆ। ਅੱਖ ਵੇਖ ਕਿੰਨੀ, ਹਾਂ ਆ ਮੋਟੀ ਅੱਖ ਵੇ, ਇਹਨੂੰ ਮਣਕਣੀ ਅੱਖ ਕਹਿੰਦੇ ਉਹਨੂੰ ਆ, ਪਿੱਛੋਂ ਉੱਚੀ। ਅਡਰ ਕੁਆਲਿਟੀ ਬਹੁਤ ਸਿਰੇ ਦੀ ਆ।
ਲਓ ਜੀ, ਲੈ ਚਲੋ ਜੀ ਇਹਨੂੰ ਵੀ ਬੰਨੋ। ਇਹਦੀ ਮਾਂ ਦੇ ਥੱਲੇ ਕਿੰਨਾ ਦੁੱਧ ਵਾ ਸੀਗਾ ਜੀ?
ਇਹਦੇ ਬਾਰਾਂ ਲੀਟਰ।
ਅੱਛਾ, ਪਹਿਲਣ ਝੋਟੀ ਸੀ ਜਾਂ ਦੂਜੇ ਸੂਏ?
ਹਾਂਜੀ, ਪਹਿਲੇ ਪਹਿਲੇ ਸੂਏ ਦਾ, ਪਹਿਲੇ ਸੂਏ ਦਾ ਦੱਸਿਆ ਉਹਨਾਂ ਨੇ, ਪਹਿਲੇ ਸੂਏ ਦਾ ਬਾਰਾਂ ਲੀਟਰ।
ਅੱਛਾ ਜੀ, ਠੀਕ ਆ।
ਹਾਂਜੀ,
ਤੇ ਪਿਓ ਬਾਰੇ ਕੁਝ ਪਤਾ?
ਨਹੀਂ ਪਿਓ ਬਾਰੇ ਨਹੀਂ ਪਤਾ, ਆਪਾਂ ਐਵੇਂ ਝੂਠ ਨਹੀਂ ਮਾਰਨਾ ਦਰਸ਼ਕ ਨੂੰ। ਇਹ ਚਰਾਂ ਵਾਲੀਆਂ ਦੋਨੇ ਚ ਕੱਟੀਆਂ ਆਈਆਂ ਸੀ।
ਪਹਿਲਣ ਬਾਰਾਂ ਕਿਲੋ ਦੁੱਧ ਦੇ ਦੇਵੇ ਤੇ ਇਸ ਹਿਸਾਬ ਨਾਲ ਤਾਂ ਬਹੁਤ ਹੁੰਦਾ।
ਹਾਂ, ਬਾਰਾਂ ਕਿਲੋ ਪਹਿਲਣ ਉਹਦਾ ਬਜ਼ੁਰਗ ਕਹਿੰਦਾ ਪਹਿਲਣ ਨੇ ਬਾਰਾਂ ਲੀਟਰ ਦੁੱਧ ਦਿੱਤਾ ਸੀ, ਤੇ ਮੈਂ ਆਖਿਆ ਵੀ ਠੀਕ ਆ, ਓਕੇ ਆ।
ਠੀਕ ਆ, ਠੀਕ ਆ।
ਤੇ ਦੂਜੇ ਤੀਜੇ ਤਾਂ ਉਹਨੇ ਆਪੇ ਵਧਣੇ ਆ, ਚੌਦਾਂ ਪੰਦਰਾਂ ਤੇ ਹੋਣੇ ਖੁਰਾਕ ਦੇ ਹਿਸਾਬ ਨਾਲ।
ਤੇ ਪੂਛ ਪਾਸ਼ ਵਧੀਆ, ਸਿੰਗਲ ਹੱਡੀ ਆ ਨਾ ਬਿਲਕੁਲ।
ਹਾਂ, ਸਿੰਗਲ ਵੇ ਮੋੜ ਸਕਦੇ ਪੂਛ ਨੂੰ ਜਿੱਧਰ ਨੂੰ ਮਰਜੀ।
ਵਾਕਿਆ ਦੋਸਤੋ ਆ ਦੇਖ ਸਕਦੇ ਆ, ਪੂਛ ਬਿਲਕੁਲ ਜਿੱਧਰ ਨੂੰ ਮਰਜ਼ੀ ਮੋੜ ਲਓ, ਜੇ ਹੱਡੀ ਹੁੰਦੀ ਇਹਨੇ ਬੁੜਕ ਕੇ ਗਾਂਹ ਜਾਣਾ ਸੀ।
ਵੇਖੋ ਆਰਡਰ, ਵੇਖੋ ਆਰਡਰ ਦੇ ਆਰਡਰ ਲੱਗਾ ਵੇ,
ਆਰਡਰ ਬਹੁਤ ਵਧੀਆ ਲੱਗਾ ਬਾਪੂ ਇਹਨੂੰ ਸਾਰੀਆਂ ਕੱਟੀਆਂ ਵਾਂਗੂ। ਲਓ ਵੀ ਦੋਸਤੋ, ਚਾਰ ਥਣ ਲੱਗੇ ਆ ਤੇ ਚਾਰੇ ਬਿਲਕੁਲ ਕੱਲੇ ਕੱਲੇ ਲੱਗੇ ਹੋਏ ਆ।
ਕੱਲੇ ਕੱਲੇ ਆ।
ਤੇ
ਕੁਆਲਿਟੀ ਬਹੁਤ ਵਧੀਆ ਕੱਟੀ ਦੀ ਯਾਰ, ਖੜਨੀ ਬਹੁਤ ਵਧੀਆ। ਤੇ ਵੇਖ ਜਿਹੜੀ ਚੱਕਵੇਂ ਪਿੱਛੋਂ ਚ ਹੈਂ ਮੁੱਲ ਇਹਦਾ,
ਠੀਕ ਆ ਜੀ। ਤੇ ਬਾਪੂ ਮੁੱਲ ਇਹਦਾ ਮੁੱਲ? ਹਾਂ, ਲੈਣ ਦੇਣ ਜੇ ਵਾਲੀ ਗੱਲ ਹੀ ਦੱਸੀ, ਮੰਨ ਲਓ ਵੀ ਆਪਾਂ ਜਿਹੜਾ ਲੈ ਲੈਣਾ ਵਾ।
ਅੱਛਾ ਇਹਦਾ ਵੀ ਤੀਹ ਹਜ਼ਾਰ ਰੁਪਇਆ।
ਹਾਂ, ਤੀਹ ਹਜ਼ਾਰ ਰੁਪਈਆ ਮੰਨ ਲਓ ਲੈਣ ਦੇਣੀ ਆ ਕਿ ਵਿੱਚੋਂ ਪਿਆਰ ਮੁਹੱਬਤ ਹੋ ਜੂ?
ਹਾਂ, ਲੈਣ ਦੇਣੀ ਕੋਈ ਮਾੜਾ ਹਲਕਾ ਫੁਲਕਾ ਛੋੜ ਆ, ਜ਼ਿਆਦੀ ਨਹੀਂ, ਜੇ ਕੋਈ ਉਹ ਜ਼ਿਆਦੀ ਹੋ ਜੇ।
ਠੀਕ ਆ। ਲਓ ਵੀ ਦੋਸਤੋ, ਕੋਸ਼ਿਸ਼ ਪੂਰੀ ਕੀਤੀ ਆ ਵੀ ਮੁੱਲ।
ਇੱਕੋ ਹੀ ਮੁੱਲ ਕੀਤਾ ਮੈਂ, ਜ਼ਿਆਦਾ ਨਹੀਂ ਕੀਤਾ ਵੀ ਤੀਹ ਲੈਣਾ ਆਪਾਂ।
ਠੀਕ ਆ, ਚਲੋ ਠੀਕ ਆ।
ਠੀਕ ਹੈ।
ਤੇ ਜਿਹੜਾ ਹੁਣ ਆ ਸਿਰੇ ਤੇ ਨਗੀਨਾ ਲੈ ਆਇਆ, ਇਹ ਕਿੱਥੋਂ ਕੱਢ ਲਿਆ ਆ?
ਇਹ ਤਾਂ ਬਈ ਬਾਹਲਾ ਤੋਹਫਾ ਨਗੀਨਾ ਆਇਆ।
ਅੱਛਾ,
ਕਈ ਸੱਜਣ ਕਹਿੰਦੇ ਹੁੰਦੇ ਆ ਵੀ ਬੋਲੀ ਵੀ ਲੈਣੀ ਤੇ ਮੀਣੀ ਵੀ ਲੈਣੀ ਹੈਂ, ਤੇ ਮੈਂ ਕਿਹਾ ਵੀ ਹੁਣ ਸਾਰੇ ਸਾਰਿਆਂ ਦੀਆਂ ਦਰਸ਼ਕਾਂ ਦੀਆਂ ਪੂਰੀਆਂ ਕਰਨੀਆਂ ਪੈਂਦੀਆਂ ਉਮੀਦਾਂ।
ਹੂੰ, ਅੱਛਾ, ਠੀਕ ਆ। ਅੱਛਾ ਅੱਛਾ,
ਫੋਨ ਲਾਉਂਦੇ ਆ ਬਾਪੂ, ਕੋਈ ਕਹਿੰਦਾ ਮੀਣੀ ਲੈ ਕੇ ਦੇ, ਕੋਈ ਕਹਿੰਦਾ ਬੋਲੀ ਲੈ ਕੇ ਦੇ।
ਠੀਕ ਆ।
ਮਿੱਤਰੋ, ਜਿਹਨੇ ਲੈ ਲਈ ਬੋਲੀ ਤੇ ਉਹਨੇ ਰੱਜ ਕੇ ਖਾ ਲਈ ਬੋਲੀ।
ਹਾਂ, ਸਹੀ ਗੱਲ ਆ।
ਇਹ ਲਿਆਂਦੀ ਆ ਬੋਲੀ ਤੇ ਮੀਣੀ।
ਅੱਛਾ
ਇਹ ਮੇਰਾ ਇਰਾਦਾ ਸ਼ੌਂਕ ਹੈ ਤੂੰ ਘਰੇ ਰੱਖਣ ਦਾ, ਕਿਉਂਕਿ ਘਰ ਦਾ ਸ਼ਿੰਗਾਰ ਆ, ਜਿੱਥੇ ਖੜ ਜੇ ਕਰਮਾਂ ਵਾਲੀ ਤੇ ਮਾਇਆ ਦੇ ਗੱਫੇ ਵਾਧੂ ਹੁੰਦੇ ਆ।
ਅੱਛਾ, ਠੀਕ ਆ, ਠੀਕ ਆ। ਲੈ ਵੀ ਖੋਲ ਫਿਰ ਇਹਨੂੰ।
ਹੈਂ, ਇਹ ਆ ਮੀਣੀ ਤੇ ਬੋਲੀ, ਇਹਦਾ ਰਿਕਾਰਡ ਤਾਂ ਬਾਕੀ ਵੇਖ ਲੈਣੀ ਤੁਸੀਂ, ਤੁਹਾਨੂੰ ਦਿਖਾਉਣੀਆਂ ਸਾਰੀਆਂ ਹੀ ਆ। ਇਹਦੀ ਵੈਰਾਈਟੀ ਵੇਖ, ਇਹਦੀ ਵੈਰਾਈਟੀ ਵੇਖ ਤੇ ਕੱਦ ਵੇਖ, ਝੋਟੀ ਦਾ।
ਨਹੀਂ ਵਿਖਾਉਣੀ ਆਪਾਂ ਦਰਸ਼ਕਾਂ ਨੂੰ ਸਾਰੀਆਂ ਹੀ ਆ। ਵਾਕਿਆ ਬਹੁਤ ਤਗੜੇ ਕੱਦ ਕਾਠ ਦੀ। ਉਮਰ ਕਿੰਨੀ ਹੋਊਗੀ ਇਹਦੀ?
ਮੈਂ ਨਾ ਵੇਖ ਤੂੰ ਕੱਦ ਵੇਖਦਾ।
ਉਮਰ ਬਾਪੂ ਕਿੰਨੀ ਹੋਊਗੀ ਇਹਦੀ?
ਉਮਰ ਹਾਂ ਸਵਾ ਦੋ ਸਾਲ ਦੀ।
ਸਵਾ ਦੋ ਸਾਲ ਦੀ ਆ। ਠੀਕ ਆ, ਸਵਾ ਦੋ ਸਾਲ ਦੀ ਆ।
ਹਾਂ ਸਵਾ ਦੋ ਸਾਲ ਦੀ ਆ, ਥੋੜ੍ਹੀ ਸੌਰੀ।
ਦੰਦਾਂ ਤੋਂ ਦੋਂਦੀ ਹੋਊ ਫਿਰ, ਹਨਾ?
ਹਾਂ ਦੋਂਦੀ, ਹਾਂ ਦੋਂਦੀ।
ਦੋਂਦੀ ਆ ਦੰਦਾਂ ਤੋਂ। ਤੇ ਇਹਦੇ ਸਿੰਗ ਹਿਲਾ ਕੇ ਵਿਖਾਈਏ ਮਾੜੇ ਜਿਹੇ ਦਰਸ਼ਕਾਂ ਨੂੰ।
ਆ ਦੇ ਲੈ, ਮੈਂ ਨਾ ਦੋਨੇ ਹੀ ਹਿਲਦੇ ਯਾਰ ਪੂਰੇ, ਵੇਖ ਉਂਗਲ ਦੇ ਇਸ਼ਾਰੇ ਨਾਲ ਹਿਲਦੇ ਆ, ਪਾਣੀ ਵਾਂਗੂ ਹਿਲਦੇ ਆ।
ਦੂਜਾ ਵੀ ਹਿਲਾ ਦੇ, ਪਾਣੀ ਵਾਂਗੂ ਹਿਲਦੇ ਹਨਾ।
ਇਹਨੂੰ ਕਹਿੰਦੇ ਮੀਣੀ।
ਲੈ ਇੱਕ ਵਾਰੀ ਪਰਾਂ ਨੂੰ ਗੇੜਾ ਹੋਰ ਕਢਾ, ਮਾੜੀ ਜਿਹੀ ਤਸੱਲੀ ਕਰਾ, ਕਿਉਂਕਿ ਝੋਟੀ ਇਹੋ ਜਿਹੇ ਨਗੀਨੇ ਵੀਡੀਓ ਕਿਤੇ ਕਿਤੇ ਆਉਂਦੀ ਆ ਦੋਸਤੋ, ਇਦਾਂ ਦੇ ਨਗੀਨੇ ਘਰ ਘਰ ਨਹੀਂ ਖੜੇਗੇ।
ਆ ਝੋਟੀ ਕੱਦ ਵਾਲੀ ਆ ਯਾਰ ਇਹ, ਕਿਤੇ ਇਹ ਦੁੱਲਣ ਤੇ ਬਾਈ ਬੋਲੀ ਤੇ ਮੀਣੀ ਇਹ ਕਰਮਾਂ ਨਾਲ ਮਿਲਦੀਆਂ।
ਹਾਂ, ਲੈ ਆ ਇਹਨੂੰ।
ਇਹ ਬਾਹਲੇ ਬੰਦੇ ਸ਼ੌਂਕੀਆ ਤੌਰ ਘਰੇ ਰੱਖਦੇ ਆ।
ਠੀਕ ਆ।
ਤੇ ਇਹ ਹੁਣ ਤੁਸੀਂ ਵੇਖ ਲਓ ਬੱਗੀ ਮੁੱਛ ਆ ਤੇ ਮਿੱਤਰੋ ਤੁਹਾਡੇ ਕੋਲੇ ਹੀ ਆ ਖੜੀ, ਤੇ ਮੇਰੇ ਬਰਾਬਰ ਵੇਖੋ ਇਹਦੀ ਹਾਈਟ ਆ, ਵੱਡੇ ਕੱਦ ਖੁੱਲੇ ਕੱਦ ਆ, ਦੁੱਧ ਸਿੱਟੂਗੀ ਯਾਰ ਪਹਿਲੇ ਸੂਏ ਇਹ ਤੇਰਾਂ ਚੌਦਾਂ ਲੀਟਰ।
ਹਾਂ, ਲੋ ਵੀ ਦੋਸਤੋ, ਹੁਣ ਆ ਤਾਂ ਝੋਟੀ ਵੱਡੇ ਕੱਦ ਕਾਠ ਵਾਲੀ ਆ। ਹਾਂ, ਵਾਕਿਆ ਦੁੱਧ ਦੇ ਜਾਣਾ, ਕਿਉਂਕਿ ਇਹਨੂੰ ਭਾਂਡਾ ਬਹੁਤ ਤਗੜਾ ਲੱਗਾ ਦੋਸਤੋ।
ਹਾਂ
ਥੱਲਿਓਂ ਭਾਂਡਾ ਜਦੋਂ ਵਿਖਾਵਾਂਗੇ ਨਾ ਤੁਹਾਨੂੰ ਤੇ।
ਚਾਲ ਬੜੀ ਆ ਕੁੜੀ, ਐ ਘੋੜੀ ਵਾਂਗੂ ਆਉਂਦੀ ਮਗਰ ਬੰਦੇ ਦੇ, ਤੁਰਨ ਨਹੀਂ ਦਿੰਦੀ ਮੈਨੂੰ।
ਠੀਕ ਆ, ਠੀਕ ਆ। ਵਾਕਿਆ ਚਾਰੇ ਪੈਰਾਂ ਦੇ ਜਾਇਜ਼ ਮਾਰਕਿੰਗ। ਇਧਰੋਂ ਤੁਸੀਂ ਮਿਲਕ ਵੇਨ ਕਰਿਓ ਚੈੱਕ ਇਹਦੀ, ਤੇ ਸਿਰਾ ਹੀ ਹੋਇਆ ਪਿਆ, ਜਿਹਨੂੰ ਲੋਕੀ ਸਿਰਾ ਕਹਿੰਦੇ, ਉਹ ਚੀਜ਼ ਆ ਗਈ ਬਾਪੂ ਕੋਲੇ।
ਹਾਂ
ਤੇ ਅਡਰ ਵਿਖਾ ਦਿੰਦਾ ਮੈਂ ਦੋਸਤੋ ਤੁਹਾਨੂੰ। ਆਹ ਲੱਗੇ ਇਹਨੂੰ ਚਾਰੇ ਥਣ, ਤੇ ਥਣ ਵੀ ਕਾਦੇ ਆ ਉਹਦੇ ਕਹਿਣ ਨੂੰ ਪੀੜੀ ਦੇ ਪਾਵਿਆਂ ਵਰਗੇ ਆ, ਕੱਲਾ ਕੱਲਾ ਥਣ ਲੱਗਾ ਹੋਇਆ।
ਇੱਕੋ ਜੇ ਕੱਲਾ ਕੱਲਾ ਥਾਣਾ ਯਾਰ।
ਤੇ ਝੋਲੀ ਬਾਹਲੀ ਸਿਰੇ ਦੀ ਲੱਗੀ ਹੋਈ ਆ, ਇਹੋ ਜੀ ਝੋਲੀ ਮੈਂ ਨਹੀਂ ਵੇਖੀ ਕਦੇ।
ਮੈਂ ਨਾ ਪੂਰੀ
ਵੇਖੋ ਦੋਸਤੋ, ਐ ਮੋਟਾ ਦੁੱਧ ਵਾਲਾ ਗੁੱਲ ਲੱਗਾ ਹੋਇਆ ਵਾ ਕਰਮ ਵਾਲੀ ਨੂੰ,
ਝੋਟੀ ਬਣਨ ਵਾਲੀ ਯਾਰ ਜਾਂਦੇ।
ਬਣ ਜਾਣੀ ਆ ਵਾਕਿਆ।
ਹਾਂ ਝੋਟੀ ਬਣਨ ਵਾਲੀ ਲਿਆਂਦੀ ਮੈਂ, ਹਜੇ ਨਾ ਕੋਈ ਟੀਕਾ ਨਹੀਂ ਹਜੇ, ਇਹਨੇ ਕੋਈ ਹੀਟ ਨਹੀਂ ਹਜੇ, ਬਸ ਤਿਆਰ ਆ।
ਅੱਛਾ, ਕੋਈ ਟੀਕਾ ਟੂਕਾ ਤਾਂ ਨਹੀਂ ਪਹਿਲਾਂ ਭਰਿਆ? ਵੈਸੇ ਇੱਕ ਗੱਲ ਆ ਬਾਪੂ, ਅੱਗੇ ਆਪਾਂ ਤੁਹਾਡੇ ਬੂਰੀ ਦੀ ਵੀ ਵੀਡੀਓ ਪਾਈ ਆ ਤੇ ਇਹਦੀ ਵੀ ਪਾਈ ਆ, ਮੈਨੂੰ ਇਹ ਗੱਲ ਬੜੀ ਵਧੀਆ ਲੱਗੀ ਤੇਰੀ ਵੀ ਜਿਹੜਾ ਮੰਨ ਲਓ ਤੂੰ ਇਹ ਕਹਿੰਦਾ ਵੀ ਬਣੀ ਨਹੀਂ, ਨਹੀਂ ਆਮ ਬੰਦਾ ਮਹੀਨਾ ਚਾਲੀ ਦਿਨਾਂ ਦਾ, ਪੱਚੀਆਂ ਦਿਨਾਂ ਦਾ ਲੋਕੀ ਕਹਿ ਦਿੰਦੇ ਆ।
ਉਹ ਕਹਿੰਦਾ ਤਿਆਰ। ਹਾਂਜੀ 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 ਹਾਂ ਬਣੀ ਨਹੀਂ ਨਾ, ਝੂਠ ਨਹੀਂ ਮਾਰਨਾ ਬਿਲਕੁਲ ਨਹੀਂ। ਹਾਂ ਮੈਨੂੰ ਅੱਗੋਂ ਵੀ ਮੈਂ ਸੱਜਣ ਜਿੱਤੋਂ ਲੈਣਾ ਨਾ ਮੜਿਆ, ਉਹ ਤੋਂ ਪੌਣ ਛਾਣ ਕਰਕੇ ਵੀ ਮਿੱਤਰਾ ਦੱਸ ਦੇ ਜੇ ਬਣੀ ਆ।
ਹੂੰ
ਜੋ ਆਂਦੇ ਚਰਾਂਦ ਪਸ਼ੂ ਦਾ ਅਸੀਂ ਕਹਿ ਨਹੀਂ ਸਕਦੇ, ਕੋਈ ਫਿਰਦਾ ਤੁਰਦਾ ਝੋਟੇ 'ਚ ਲੱਗ ਜੇ, ਪਰ ਨਹੀਂ ਅਸੀਂ ਗਾਰੰਟੀ ਨਹੀਂ ਦਿੰਦੇ।
ਹਾਂ ਹਾਂ ਠੀਕ ਆ,
ਉਹ ਬਜ਼ੁਰਗ ਆਪ ਚਾਰਦਾ, ਕਹਿੰਦਾ ਮੈਨੂੰ ਪਤਾ ਹੀ ਲੱਗ ਜਾਂਦਾ ਮੇਰਾ ਪਸ਼ੂ ਜੇ ਹੀਟ 'ਚ ਆ ਤੇ ਲੱਗੂਗਾ, ਨਹੀਂ ਤਾਂ ਨਹੀਂ ਲੱਗਦਾ, ਕਿਉਂਕਿ ਬਾਰਡਰ ਏਰੀਆ 'ਚ ਬਾਹਲੀਆਂ ਚਰਦੀਆਂ ਹੀ ਆ।
ਠੀਕ ਆ, ਠੀਕ ਆ, ਠੀਕ ਆ,
ਇਹ ਵੀ ਚਰਦੀ ਲਈ ਆ ਕਰਮਾਂ ਵਾਲੀ, ਝੋਟੀ ਬਣਨ ਵਾਲੀ ਆ ਖੁੱਲੇ ਪਿੰਡੇ ਦੀ।
ਠੀਕ ਆ। ਲੋ ਵੀ ਦੋਸਤੋ, ਤੇ ਇਹਦਾ ਫਿਰ ਮੁੱਲ ਵਾ ਕੀ ਕਰਦੇ ਆਪਾਂ?
ਇਹਦਾ ਆਪਾਂ ਫੋਨ ਤੇ ਦੱਸਾਂਗੇ।
ਫੋਨ ਤੇ ਦੱਸਣਾ, ਜ਼ਿਆਦਾ ਤਾਂ ਨਹੀਂ ਹੋਊਗਾ?
ਹਾਂ ਫੋਨ ਤੇ ਨਹੀਂ ਨਹੀਂ ਜ਼ਿਆਦਾ ਨਹੀਂ ਕਰਦੇ, ਜਾਇਜ਼ ਹੀ ਕਰਾਂਗੇ, ਕਿਉਂਕਿ ਮੇਰਾ ਇਰਾਦਾ ਘਰੇ ਰੱਖਣ ਦਾ।
ਜੈ ਜੀ ਕਰਾਂਗੇ।
ਚਲੋ ਜੇ ਕੋਈ ਸੱਜਣ ਚਾਹਵਾਨ ਹੋਇਆ ਵੀ ਮੀਣੀ ਬੋਲੀ ਲੈਣ ਦਾ, ਤੇ ਉਹਨੂੰ ਤਾਂ ਆਪਾਂ ਦਿਖਾਤੀ ਆ, ਮੇਰੇ ਨਾਲ ਫੋਨ ਤੇ ਸੰਪਰਕ ਕਰ ਲੈਣ, ਤੇ ਜਾਇਜ਼ ਜਾਇਜ਼ ਹੀ ਕਰਾਂਗੇ ਆਪਾਂ, ਜ਼ਿਆਦਾ ਨਹੀਂ ਕਰਦੇ।
ਠੀਕ ਆ, ਠੀਕ ਆ। ਅੱਛਾ, ਲੋ ਵੀ ਦੋਸਤੋ, ਐ ਜਿਵੇਂ ਅੱਖਾਂ 'ਚ ਲਹੂ ਡੁੱਲਦਾ ਹੁੰਦਾ, ਇਹੋ ਜਿਹੇ ਡਾਇਲ ਲੱਗੇ ਹੋਏ ਆ।
ਵੇਖ ਝੋਟੀ ਜਾਂਦੇ ਬਣਨ ਵਾਲੀ ਯਾਰ, ਇਹਨੂੰ ਸਾਂਭਣ ਦੀ ਲੋੜ ਨਹੀਂ।
ਇਹ ਝੋਟੀ ਰਾਵੀ ਟੱਚ ਇਹਦੇ 'ਚ ਜ਼ਿਆਦਾ ਬੋਲਦਾ ਪਿਆ ਵਾ, ਨੀਲੀ ਟੱਚ ਘੱਟ ਆ, ਰਾਵੀ ਟੱਚ ਜ਼ਿਆਦਾ।
ਹਾਂ
ਤੇ ਆਪਾਂ ਨੂੰ ਵੀ ਪਤਾ ਵੀ ਰਾਵੀ ਰਾਵੀ ਟੱਚ ਦੁੱਧ ਬਹੁਤ ਕੱਢਦੀ ਆ।
ਨਹੀਂ ਹੁੰਦੀ ਨਹੀਂ, ਜਿਹੜੀ ਰਾਵੀ ਨਸਲ ਆ ਨਾ, ਸਹੀ ਰਾਵੀ ਨਸਲ ਆ, ਉਹੀ ਦੁੱਧ ਵਾਲੀਆਂ ਜਿੰਨੀਆਂ ਜਾਂ ਰਾਵੀ ਆ, ਚਾਰ ਚਰਾਨ ਤੇ ਆ ਰਾਵੀ ਨਸਲਾਂ ਹੀ ਆ।
ਹੂੰ ਹਾਂ ਹਾਂ
ਤੇ ਆਪਾਂ ਇਹਨਾਂ ਨੂੰ ਕਹਿੰਦੇ ਆ ਰਾਵੀ ਨਸਲ ਦਾ ਟੌਪ ਦੀ। ਮੇਰੇ ਕੋਲ ਦੋ ਝੋਟੀਆਂ ਰਾਵੀ ਆ, ਹੁਣ ਮੇਰੀਆਂ ਸੂਣ ਵਾਲੀਆਂ, ਮੈਂ ਲਾਈਵ ਫਿਰ ਤੁਹਾਨੂੰ ਚਵਾ ਕੇ ਵਿਖਾਊਂਗਾ, ਇਹ ਵਾਕਿਆ ਹੀ ਹੈਗੀਆਂ।
ਹਾਂ ਠੀਕ ਆ, ਠੀਕ ਠੀਕ ਆ। ਲਓ ਵੀ ਦੋਸਤੋ, ਇਹ ਸੀ ਅੱਜ ਦੇ ਬਾਪੂ ਦੇ ਫਾਰਮ ਦੇ ਨਗੀਨੇ ਚਾਰ ਨਾਗਾ। ਜੇ ਕਿਸੇ ਨੂੰ ਪਸੰਦ ਆਏ ਤਾਂ ਕਰਿਓ ਸੰਪਰਕ।